ਹਾਂਜੀ, ਸਵਾਗਤ ਆ ਤੁਹਾਡਾ ਅੱਜ ਦੇ ਇੱਕ ਨਵੇਂ ਵਲੌਗ ਦੇ ਵਿੱਚ ਤੇ ਵਲੌਗ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇਸ ਵਲੌਗ ਰਾਹੀਂ ਆਪਾਂ ਦਰਸ਼ਨ ਕਰਾਂਗੇ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ ਦੇ, ਜੋ ਕਿ ਕੋਟਲਾ ਨਿਹੰਗ ਰੋਪੜ ਵਿਖੇ ਸਥਿਤ ਹੈ। ਇਸ ਸਥਾਨ ਤੇ ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਚਾਰ ਵਾਰ ਆਏ ਹਨ। ਇਸ ਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਭੰਗਾਣੀ ਦਾ ਯੁੱਧ ਜਿੱਤ ਕੇ ਆਉਂਦੇ ਹਨ। ਉਸ ਟਾਈਮ ਇੱਥੇ ਜੰਗਲ ਸੀ ਅਤੇ ਇੱਕ ਭੱਠਾ ਸੀ ਜੋ ਕਿ ਪੂਰਾ ਤਪ ਰਿਹਾ ਸੀ। ਗੁਰੂ ਜੀ ਨੇ ਭੱਠੇ ਤੇ ਕੰਮ ਕਰਦੇ ਹੋਏ ਮਜ਼ਦੂਰਾਂ ਨੂੰ ਕਿਹਾ ਕਿ ਸਾਨੂੰ ਕੋਈ ਐਸੀ ਜਗ੍ਹਾ ਦੱਸੋ ਜਿੱਥੇ ਅਸੀਂ ਆਰਾਮ ਕਰ ਸਕੀਏ, ਸਾਡੇ ਨਾਲ ਸਾਡੀ ਫੌਜ ਵੀ ਹੈ। ਤਾਂ ਕੰਮ ਕਰਦੇ ਮਜ਼ਦੂਰਾਂ ਨੇ ਮਜ਼ਾਕ ਵਿੱਚ ਤਪਦੇ ਹੋਏ ਭੱਠੇ ਵੱਲ ਇਸ਼ਾਰਾ ਕਰ ਦਿੱਤਾ, ਤਾਂ ਗੁਰੂ ਜੀ ਨੇ ਆਪਣੇ ਘੋੜੇ ਦੀ ਲਗਾਮ ਖਿੱਚਦਿਆਂ ਹੋਇਆਂ ਉਸ ਤਪਦੇ ਭੱਠੇ ਵੱਲ ਵਧੇ, ਤਾਂ ਘੋੜੇ ਦੇ ਦੋਨੋਂ ਅਗਲੇ ਪੌੜ ਲੱਗਦੇ ਸਾਰ ਉਹ ਤਪਦਾ ਭੱਠਾ ਠੰਡਾ ਹੋ ਗਿਆ। ਉਹਨਾਂ ਪੌੜਾਂ ਦੇ ਨਿਸ਼ਾਨ ਅੱਜ ਵੀ ਹਨ, ਤੁਸੀਂ ਦਰਸ਼ਨ ਕਰ ਸਕਦੇ ਹੋ। ਤੇ ਗੁਰੂ ਜੀ ਨੇ ਇਸ ਸਥਾਨ ਤੇ ਬਚਨ ਕੀਤਾ ਕਿ ਇੱਥੇ ਤਪਦੇ ਹਿਰਦੇ ਠੰਡੇ ਹੋਣਗੇ, ਭਾਵ ਕਿ ਸੁੱਖਾਂ ਦੀ ਪ੍ਰਾਪਤੀ ਹੋਵੇਗੀ ਅਤੇ ਪੁੱਤਰਾਂ ਦੀਆਂ ਦਾਤਾਂ ਮਿਲਣਗੀਆਂ। ਸੋ ਇਸ ਤਰ੍ਹਾਂ ਇਸ ਸਥਾਨ ਦਾ ਨਾਮ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ ਪਿਆ ਅਤੇ ਜੋ ਵੀ ਸੰਗਤ ਅੱਜ ਇੱਥੇ ਆ ਕੇ ਸੱਚੇ ਮਨੋਂ ਅਰਦਾਸ ਸੱਚੇ ਮਨੋਂ ਅਰਦਾਸਾਂ ਕਰਦੀਆਂ ਹਨ, ਉਹ ਪੂਰਨ ਹੁੰਦੀਆਂ ਹਨ।
ਹੁੰਦੀ ਹੈ ਤੇ ਲੋਕ ਬੰਦਾ ਰਾਹ 'ਚ ਖੜੇ ਹੁੰਦੇ। ਜ਼ੀਰੋ ਪੁਆਇੰਟ ਫਾਈਵ ਕਰਕੇ ਦੇਖ।
ਇਹ ਉੱਪਰਲੀ ਸਾਈਡ ਦਰਬਾਰ ਸਾਹਿਬ ਬਣਿਆ ਹੋਇਆ ਹੈ।
ਸੋ ਅੱਜ ਦਾ ਵਲੌਗ ਤੁਹਾਨੂੰ ਕਿਵੇਂ ਲੱਗਿਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਦੇ ਅਗਲੇ ਨਵੇਂ-ਨਵੇਂ ਵਲੌਗ ਦੇਖਣ ਦੇ ਲਈ ਚੈਨਲ ਦੇ ਨਾਲ ਜੁੜੇ ਰਹੋ। ਧੰਨਵਾਦ।